ਕਿੰਨਾ ਨੰਬਰ ਹੈ?
ਆਹ ਸਾਡੇ ਸਾਹਿਬਾਂ ਦੀ ਫੋਟੋ ਖਿੱਚ ਲਓ, ਅਗਰ ਭੁੱਲ ਜਾਓ ਤੇ ਤੁਹਾਨੂੰ ਇਹ ਨਜ਼ਰ ਆ ਜਾਣਗੇ।
ਗੱਡੀ ਦਾ ਨੰਬਰ ਬੋਲੀਂ ਕਿੰਨਾ?
479, 479।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਚੱਲੇ ਡੇਰਾ ਬਾਬਾ ਸੱਚਾ ਸੌਦਾ ਤੇ ਨਾਲ ਤੁਹਾਨੂੰ ਕਰਾਉਂਦੇ ਦਰਸ਼ਨ। ਤੇ ਇੱਧਰ ਸਾਡਾ ਨਨਕਾਣਾ ਸਾਹਿਬ। ਅੱਜ ਯਾਰਾਂ ਨੇ 10 ਵਜੇ ਤੋਰ ਲਿਆ। ਸਵੇਰੇ ਤੁਹਾਨੂੰ ਪਤਾ ਹੀ ਹੈ, 3-4 ਵਜੇ ਪਹੁੰਚੇ ਸੀਗੇ ਅਸੀਂ। ਤੇ ਹੁਣ ਕਹਿੰਦੇ 10 ਵਜੇ ਡੇਰਾ ਬਾਬਾ ਸੱਚਾ ਸੌਦਾ ਜਾਣਾ, ਹੁਣ ਉੱਥੇ ਚੱਲੇ ਆ। ਉਹ ਸਾਹਮਣੇ ਬੱਸਾਂ ਲੱਗੀਆਂ ਹੋਈਆਂ, 800 ਰੁਪਏ ਟਿਕਟ ਲਾਈ ਵੀ ਇਹਨਾਂ ਨੇ। ਉਹ ਸਾਹਮਣੇ ਮੇਨ ਗੇਟ ਹੈ, ਸਾਹਮਣੇ ਗੁਰਦੁਆਰਾ ਸਾਹਿਬ। ਤੇ ਹੁਣ ਅਸੀਂ ਚੱਲੇ ਸੱਚਾ ਸੌਦਾ।
ਹੇਠਾਂ ਵੀ ਦਿੱਤੇ ਹੋਏ
ਤੇ ਸਾਹਮਣੇ ਟਿਕਟ ਮਿਲਣੀ ਉੱਥੇ ਤੇ। ਇੱਧਰ ਚੌਵਣ ਮਿਲੇ ਵੇ ਸਾਨੂੰ। ਤੇ ਉਰੇ ਤੋਂ ਟਿਕਟ ਮਿਲਦੀ।
ਸਾਈਡ ਤੇ ਹੋ ਜ਼ਰਾ, ਗੇਟ ਬੰਦ ਕਰ।
ਚੱਲ ਚੱਲੀਏ।
ਇਹ ਤੁਹਾਡੇ ਵਾਸਤੇ ਗੱਡੀ ਆਈ ਹੈ, ਕਿਹੜਾ ਅਸੀਂ ਤੇ ਇੱਕੋ ਹੀ ਸੀਟ ਮਿਲਣੀ।
ਪੈਸੇ ਬੜੇ ਲੈਂਦੇ ਜੇ ਯਾਰ ਤੁਸੀਂ।
ਤੂੰ ਵੀ ਛੱਡ ਦੇ, ਮੈਂ ਬਹਿ ਜਾਣਾ ਅੱਗੇ। ਆ ਜਾਓ ਤੁਸੀਂ, ਆ ਜਾਓ ਬਾਦਸ਼ਾਹ, ਕਿਹੜਾ ਰੌਲਾ?
ਚਲੋ ਜੀ, ਚੱਲ ਪਈ।
ਅਸੀਂ ਸਾਰਾ ਕੁਝ ਚਲਾ ਲਈਦਾ ਹੀ ਹੈ ਹਿਸਾਬ ਲਾ ਲਾ। ਜਿੰਨੇ ਆਇਸ਼ਰ ਟਰੈਕਟਰ ਚਲਾ ਲਿਆ।
ਖੋਲਿਓ ਗੇਟ, ਗੇਟ ਖੋਲ ਦੋ। ਆ ਜਾਓ ਬਈ, ਏਸੀ ਬੱਸ।
ਭਾਈ, ਆਪਣੀਆਂ ਸੀਟਾਂ ਜਿਹੜੀਆਂ ਰੱਖਣੀਆਂ।
ਜਾਣਾ ਵੀ ਤੇ ਤੁਸੀਂ ਠੰਡੇ ਹੋ ਗਏ ਨਾ।
ਸਾਡੇ 20 ਰੁਪਏ ਲੈਂਦੇ ਨੇ ਸਾਰੇ।
ਲੋ ਬਾਈ, ਏਸੀ ਵਾਲੀ ਬੱਸ ਤਾਂ ਕਾਮਯਾਬ ਨਹੀਂ ਹੋਈ, ਇਹ 'ਚ ਆ ਗਏ ਫਿਰ। ਏਸੀ ਚੱਲਿਆ ਨਹੀਂ ਉਹਦਾ। ਚਲੋ ਜੀ ਚਲੋ, ਚਲੋ ਜੀ ਚਲੋ। ਚਲੋ ਬਈ, ਬਹਿ ਗਏ। ਆਪਣੇ ਵਰਗੇ ਹੀ ਲੱਗਦਾ ਇੱਧਰ। ਨਹਿਰ ਕਿਹੜੀ ਹੈ?
ਗੋਗੇਰਾ।
ਗੋਗੇਰਾ।
ਅੱਪਰ ਗੋਗੇਰਾ।
ਅੱਪਰ ਗੋਗੇਰਾ।
ਪਾਣੀ ਹੈ ਜੀ, ਤਾਂ ਹੀ।
ਕਸ਼ਮੀਰ ਤੋਂ ਆਉਂਦੀ।
ਪਾਣੀ ਤੇ ਕੀ ਲੱਗਦਾ ਨਾ।
ਇਹ ਕਿਹੜਾ ਆ ਗਿਆ? ਫਰੂਕਾਬਾਦ। ਫਰੂਕਾਬਾਦ ਆ ਗਿਆ।
ਇਹਨਾਂ ਨੇ ਫਰੂਕਾਬਾਦ ਰੱਖਿਆ। ਇਹਦਾ ਫਰੂਕਾਬਾਦ।
ਸ਼ਹਿਰ ਆ ਗਿਆ, ਸ਼ਹਿਰ।
ਮੈਸੀ ਖੜੇ।
ਫਾਰੂਕਾਬਾਦ। ਸਾਡਾ ਨਾਮ ਮੰਡੀ ਕੋਲ।
ਟਰੱਕ ਦੇ ਗਏ।
ਲੱਤਾਂ।
ਕਿੰਨਾ ਨੰਬਰ ਹੈ?
ਆ ਸਾਡੇ ਸਾਹਿਬਾਂ ਦੀ ਫੋਟੋ ਖਿੱਚ ਲਓ, ਅਗਰ ਭੁੱਲ ਜਾਓ ਤੇ ਤੁਹਾਨੂੰ ਇਹ ਨਜ਼ਰ ਆ ਜਾਣਗੇ।
ਜ਼ੁਬੈਰ ਕੰਬੋ।
ਗੱਡੀ ਦਾ ਨੰਬਰ ਬੋਲੀਂ ਕਿੰਨਾ?
479, 479 ਹਰ ਬੰਦੇ ਕੋਲ ਹੋਵੇ।
ਲਿਖ ਲਓ।
ਹਾਂਜੀ। ਤੇ ਜਿਹੜੀ ਜਿਹੜੀ ਸੀਟ ਤੇ ਬਹਿ ਗਿਆ ਏ, ਉਹ ਸੀਟ ਤੇ ਆਣ ਕੇ ਬਹਿਣਾ, ਰੌਲਾ ਨਹੀਂ ਪਾਣਾ।
ਆਹ ਗੱਡੀ ਹੈ ਬਈ 479। ਸਾਰੀਆਂ ਖੜ੍ਹ ਜਾਣੀਆਂ ਉਰੇ, ਉਰੇ ਦੀ ਫੇਰ ਚੱਲ ਪੈਣੀਆਂ। ਉਹ ਸਾਹਮਣੇ ਕਿੰਨੀ ਸੰਗਤ ਆ ਬਈ, ਹੁਣ ਪਤਾ ਲੱਗਿਆ ਕਿ ਸੰਗਤ ਕਿੰਨੀ ਹੈ।
ਕਿੰਨੇ ਦੋ ਗੁਰਦੁਆਰੇ ਗਏ ਨੇ?
ਨਹੀਂ ਆ ਗਿਆ। ਗੁਰਦੁਆਰਾ ਸੱਚਾ ਸੌਦਾ। ਹੁਣ ਕੋਈ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਬਾਬਾ ਨਾਨਕ ਸੱਚੇ ਪਾਤਸ਼ਾਹ।
ਆਹ ਸਾਡੇ ਗੁਰਦੁਆਰਾ ਸਾਹਿਬ ਹੈ ਤੇ ਇੱਧਰਲੀ ਸਾਈਡ ਸਰੋਵਰ ਹੈ। ਉੱਥੇ ਵੀ ਜਾ ਕੇ ਆਈਏ ਹੁਣ। ਤੇ ਫਿਰ ਥੱਲੇ ਆ ਗਏ ਸਰੋਵਰ ਵਿੱਚ। ਤੇ ਲੋ ਜੀ, ਦਰਸ਼ਨ ਕਰਕੇ, ਲੰਗਰ ਪਾਣੀ ਛਕ ਕੇ ਫੇਰ ਚੱਲ ਪਏ ਹੁਣ ਨਨਕਾਣਾ ਸਾਹਿਬ ਨੂੰ। ਬੱਸਾਂ ਦੇਖੋ ਜੀ ਉਰੇ ਦੀਆਂ। ਨਹਿਰ ਆ ਗਈ ਫੇਰ।
ਓਕੇ।
ਚੱਲੇ। ਚਲੋ ਜੀ, ਸਾਰੇ ਤਾਰ ਤੇ ਉਰੇ। ਉਰੇ ਤੇ ਹੀ ਤੁਰ ਕੇ ਜਾਵਾਂਗੇ ਹੁਣ। ਲੈ ਲਓ ਬਈ, ਹੁਣ ਉਰੇ ਦੁਕਾਨਾਂ ਵੀ ਖੁੱਲਣ ਲੱਗ ਗਈਆਂ।
ਅੱਧੀਆਂ ਅੱਧੀਆਂ ਹੀ ਖੁੱਲੀਆਂ।
ਹੈ?
ਅੱਧੀਆਂ ਹੀ ਅੱਧੀਆਂ।
ਅੱਧੀਆਂ ਹੀ ਖੁੱਲੀਆਂ ਹਲੇ, ਉਹਨਾਂ ਨੇ ਪੂਰੀਆਂ ਨਹੀਂ ਖੁੱਲੀਆਂ। ਡੈਡੀ ਠੰਡਾ ਲੈਣ ਗਏ। ਹੁਣ ਸਾਰੀ ਸੰਗਤਾਂ ਦੁਕਾਨਾਂ ਦੇਖ ਰਹੀ, ਕੁਛ ਮਿਲ ਜਾਵੇ। ਤੇ ਲੋ ਜੀ, ਹਲੇ ਦੁਕਾਨਾਂ ਪ੍ਰੋਪਰ ਖੁੱਲੀਆਂ ਨਹੀਂ ਹੈਗੀਆਂ, ਹੁਣ ਹੌਲੀ ਹੌਲੀ ਖੁੱਲਣ ਲੱਗੇ ਵੇ ਪੂਰੀ ਸਿਕਿਉਰਿਟੀ ਨਾਲ। ਸ਼ਾਮ ਨੂੰ ਖਾ ਕੇ ਜਾਵਾਂਗੇ।
मुझे बहुत शौक से आप लोगों से मिलने।
ਤਾਂ ਦੀ ਪੰਜਾਬ ਪੁਲਿਸ ਸਾਈਡ ਤੇ ਹੋ ਜੀ। ਪੰਜਾਬ ਪੁਲਿਸ ਲਿਖਿਆ ਹੋਇਆ ਵਾ।
ਬੋਲਦਾ ਪੰਜਾਬ ਟੀਵੀ ਲੈ ਕੇ ਇੱਕ ਦਫਾ ਫੇਰ ਤੁਹਾਡਾ ਹੋਸਟ ਖਾਵਰ ਬੇਗ ਤੁਹਾਨੂੰ ਗੁਰਦੁਆਰਾ ਜਨਮ ਸਥਾਨ ਦੇ ਵਿੱਚੋਂ ਜੀ ਆਇਆਂ ਨੂੰ ਆਖਦਾ। ਤੇ ਇਸ ਵੇਲੇ ਮੇਰੇ ਨਾਲ ਇਸ ਵੇਲੇ ਉਹ ਸ਼ਰਧਾਲੂ ਮੌਜੂਦ ਨੇ ਜਿਹੜਾ ਕਿ ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਆਏ ਨੇ ਔਰ ਖਾਸ ਤੌਰ ਤੇ ਵਿਸਾਖੀ ਦਾ ਦਿਹਾੜਾ ਮਨਾਉਣ ਆਏ ਨੇ। ਜੀ ਭਾਜੀ, ਤੁਹਾਡਾ ਕੀ ਨਾਂ ਹੈ, ਤੁਸੀਂ ਕਿੱਥੋਂ ਆਏ ਹੋ ਔਰ ਪਹਿਲੀ ਦਫਾ ਆਏ ਹੋ ਜਾਂ ਇਸ ਤੋਂ ਪਹਿਲੇ ਵੀ ਆਏ ਹੋ?
ਮੇਰਾ ਨਾਮ ਮਹਿਕਪ੍ਰੀਤ ਸਿੰਘ ਹੈ। ਅਸੀਂ ਪੰਜਾਬ ਤੋਂ ਆਏ ਹਾਂ, ਰੋਪੜ ਸ਼ਹਿਰ, ਪਿੰਡ ਮਾਲਾ ਤੋਂ। ਅਸੀਂ ਪਹਿਲੀ ਵਾਰ ਆਏ ਹਾਂ। ਸਾਨੂੰ ਬਹੁਤ ਵਧੀਆ ਲੱਗਿਆ ਉਰੇ ਆ ਕੇ। ਨਹੀਂ ਐਂ ਲੱਗਿਆ ਨਹੀਂ ਕਿ ਅਸੀਂ ਕਿਸੇ ਹੋਰ ਮੁਲਕ 'ਚ ਆਏ ਹਾਂ, ਐਂ ਲੱਗਿਆ ਅਸੀਂ ਆਪਣੇ ਘਰ 'ਚ ਆਏ ਹਾਂ।
ਤੇ ਤੁਸੀਂ ਇਸ ਤੋਂ ਪਹਿਲੇ ਕਿਉਂ ਨਹੀਂ ਆਉਣ ਦਾ ਉਪਰਾਲਾ ਕੀਤਾ?
ਅਸੀਂ ਪਹਿਲਾਂ ਕਰਤਾਰਪੁਰ ਸਾਹਿਬ ਆਏ ਸੀ ਦੋ ਵਾਰ।
ਅੱਛਾ।
ਇਸ ਵਾਰ ਅਸੀਂ ਕਿਹਾ ਚੱਲ, ਸਾਨੂੰ ਪਹਿਲਾਂ ਪਤਾ ਨਹੀਂ ਤਾਂ ਇੱਦਾਂ ਹੁੰਦਾ ਕਿ ਵੀਜ਼ਾ ਲੱਗ ਕੇ, ਇਸ ਵਾਰ ਸਾਨੂੰ ਪਤਾ ਲੱਗ ਗਿਆ, ਇਸ ਕਰਕੇ ਆਏ ਸੀ। ਵਧੀਆ ਲੱਗਾ ਸਾਨੂੰ, ਪੰਜਾ ਸਾਹਿਬ ਵੀ ਬਹੁਤ ਵਧੀਆ ਲੱਗਿਆ ਤੇ ਹੁਣ ਗੁਰੂ ਨਾਨਕ ਜੀ ਦੇ ਜਨਮ ਸਥਾਨ 'ਤੇ ਪਹੁੰਚੇ ਅਸੀਂ। ਉਰੇ ਵੀ ਆ ਕੇ ਬਹੁਤ ਵਧੀਆ ਲੱਗ ਰਿਹਾ, ਜੀ ਲੱਗ ਰਿਹਾ ਪੂਰਾ, ਕਿ ਐਂ ਲੱਗਣ ਰਿਹਾ ਕਿ ਘਰ ਤੋਂ ਬਾਹਰ ਆਏ ਹੋਏ ਹਾਂ।
ਜੀ, ਤੇ ਤੁਸੀਂ ਕਿੱਥੋਂ ਆਏ ਹੋ?
ਜਸਵੀਰ ਕੌਰ ਹੈ ਜੀ ਮੇਰਾ ਨਾਮ। ਅਸੀਂ ਚੜ੍ਹਦੇ ਪੰਜਾਬ ਤੋਂ ਆਏ ਹਾਂ, ਲਹਿੰਦੇ ਪੰਜਾਬ 'ਚ ਆ ਗਏ। ਆਪਣੇ ਗੁਰੂਆਂ ਦੇ ਸਥਾਨ 'ਤੇ ਆਏ ਹਾਂ, ਜਿੱਥੇ ਸਾਡੇ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ। ਦਰਸ਼ਨ ਕਰਨ ਆਏ ਹਾਂ। ਬੜਾ ਮਨ ਵਿੱਚ ਆਣਾ ਸੀ ਤੇ ਅਸੀਂ ਆਪਣੇ ਗੁਰੂ ਘਰ ਦਰਸ਼ਨ ਕਰਕੇ।
ਪਹਿਲੀ ਦਫਾ ਆਏ ਹੋ ਤੁਸੀਂ?
ਹੁਣ ਅਸੀਂ ਆ ਗਏ ਪਾਕਿਸਤਾਨੀਆਂ ਦੀ ਗਲੀ ਵਿੱਚ ਤੇ ਤੁਹਾਨੂੰ ਉਰੇ ਦਾ ਮਾਹੌਲ ਦਿਖਾਵਾਂਗੇ। ਹੁਣ ਸਾਨੂੰ ਇਜਾਜ਼ਤ ਮਿਲ ਗਈ ਬਾਹਰ ਘੁੰਮਣੇ ਫਿਰਨੇ ਦੀ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਫਿਰ ਅਸੀਂ ਉੱਧਰ ਜਾਵਾਂਗੇ। ਤੇ ਆਹ ਦੇਖੋ ਜੀ, ਇਹ ਗੁਰਦੁਆਰਾ ਸਾਹਿਬ ਦਾ ਬੈਕ ਸਾਈਡ ਹੈ। ਇੱਧਰ ਨੂੰ ਪੁਰਾਣਾ ਬਣਿਆ ਹੋਇਆ ਹੈ। ਤੁਹਾਨੂੰ ਬਾਹਰ ਤੇ ਵੀ ਦਿਖਾਉਂਗੇ ਤੁਹਾਨੂੰ। Pakistan ਦਿਖਾ ਰਹੇ ਤੁਹਾਨੂੰ, ਆਹ ਦੇਖੋ Pakistan ਦੀਆਂ ਗਲੀਆਂ।
Pakistan ਦੀਆਂ ਗਲੀਆਂ, Pakistan ਦੇ ਘਰ।
ਲੱਗੇ ਰਹੇ Pakistan ਦਾ ਘਰ। ਹਨੇਰਾ ਹੋ ਗਿਆ ਹੁਣ, ਘੱਟ ਹੀ ਦਿਖਦਾ ਹੁਣ। ਲੋ ਜੀ, ਬਾਜ਼ਾਰ ਚ ਆ ਗਏ ਅਸੀਂ, ਐਨ ਮੇਨ ਸੜਕ ਇਹਨਾਂ ਦੀ ਉਰੇ। ਟਰੈਕਟਰ ਵਾਲਾ ਬੱਲੇ ਬੱਲੇ, ਕਿੱਡਾ ਟਰਾਲਾ।
ਐਨ ਮੇਨ ਬਾਜ਼ਾਰ 'ਚ ਆ ਗਿਆ, ਦੇਖ ਲਓ, ਇਕੱਠ ਜਿਹਾ ਹੋਣ ਲੱਗ ਗਿਆ ਉਰੇ, ਬੱਸਾਂ ਖੜੀਆਂ। ਲਓ ਜੀ, ਐਨ Pakistan ਦੇ ਬਾਜ਼ਾਰ 'ਚ ਆ ਗਏ ਅਸੀਂ। ਮੰਮੀ ਨੇ ਸਮਾਨ ਵੀ ਪੈਕ ਕਰਾ ਲਿਆ। ਕਿਆ ਕਰਾਇਆ ਮੰਮੀ?
ਦੁੱਧ।
ਦੁੱਧ ਪੈਕ ਕਰਾਇਆ ਇੱਕ ਪਾਪਾ।
ਦੋ ਦੁੱਧ ਦੇ ਗਲਾਸ ਪੈਕਿੰਗ ਕਰਾ ਲਏ।
ਪਾਪੇ ਨੂੰ ਦੇ ਦੇਣਾ।
ਹਾਂ, ਰੂਮ 'ਚ ਲੈ ਜੂੰਗਾ ਇੱਕ ਜੋ ਵੀ ਹੈ।
60 ਰੁਪਏ ਕਿਲੋ, 60 ਰੁਪਏ ਕਿਲੋ, ਮਤਲਬ ਆਪਣੇ 25 ਰੁਪਏ।
300 ਦਾ 5 ਕਿਲੋ।
60 ਰੁਪਏ ਦੇ ਕਿਲੋ। ਬਾਕੀ ਸਾਨੂੰ ਸਮਝ ਤਾਂ ਲੱਗਦਾ ਨਹੀਂ ਉਰਦੂ ਭਾਸ਼ਾ 'ਚ ਕਿਆ ਲਿਖਿਆ ਵਾ। ਬਾਜ਼ਾਰ ਬਹੁਤ ਸੋਹਣਾ ਇਹਨਾਂ ਦਾ। ਉਹ ਡੈਡੀ ਜੀ ਵੀ ਆ ਗਏ। ਆ ਲਿਓ।
ਇਹ ਕੀ ਚੀਜ਼ ਹੈ?